ਨਿੱਘੀ ਜੀ ਆਖਦੇ ਜਾ ਰਹੇ ਹਾਂ। ਕਰਦੇ ਹੋਏ ਨਿੱਘੀ ਜੀ ਆਖਦੇ ਜਾ ਰਹੇ ਹਾਂ।
ਹਾਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੋਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ ਰਾਣਾ ਬਲਾਚੋਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ, ਤੇ ਉਹਦੇ 'ਚੋਂ ਜਿਹੜਾ ਮੁੰਡਾ ਹੈਗਾ ਰਾਣਾ, ਇਹ ਇੰਜਰਡ ਹੋਇਆ ਜੀ। ਹਾਲੇ ਤੱਕ ਇਹ ਕਹਾਣੀ।
ਠੀਕ ਆ ਵੈਸੇ?
ਇਹ ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਉਹਨਾਂ ਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ, ਕਿਵੇਂ ਹੈ, ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ।
ਗੈਂਗਵਾਰ ਲੱਗ ਰਹੀ ਹੈ?
ਦੋ ਤੋਂ ਤਿੰਨ ਲੱਗ ਰਹੇ ਆ ਜੀ, ਦੋ ਸੀ ਜਾਂ ਤਿੰਨ ਸੀਗੇ, ਇਦਾਂ ਕਲੈਰਿਟੀ
ਸਰ, ਕਿੰਨੀ
ਕੁਝ ਸਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ, ਰੈਕੀ ਕਰ ਰਹੇ ਸੀ ਜਾਂ ਕੁਛ ਹਾਲੇ ਤੱਕ
ਪਹਿਲਾਂ ਤੋਂ ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਨਾਲ ਜਿਹੜੀ ਗੱਲ ਹੋਈ ਹੈ, ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਉਹ ਰੁਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ। ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ, ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨੇ?
ਨਹੀਂ, ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲ ਨੂੰ ਵਧੇ, ਸ਼ਾਇਦ ਦੋ ਤੋਂ ਤਿੰਨ ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ।
ਸਰ, ਪਤਾ ਲੱਗਿਆ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ?
ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ, ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ, ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਇਹਨਾਂ ਨੂੰ ਉੱਥੇ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ। ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰਡ ਪਿਆ ਸੀ ਬਾਡੀ।
ਸਰ, ਡੈਥ ਕਨਫਰਮ ਹੋ ਗਈ ਹੈ?
ਨਹੀਂ, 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 ਹਲੇ ਉਹ is critical in hospital ਤੇ ਫੋਰਟਿਸ ਚ ਐਡਮਿਟ ਹੈ ਜੀ। ਜਿਵੇਂ ਹੀ ਤੁਹਾਨੂੰ ਪਤਾ ਲੱਗੂਗਾ, we will update you.
ਸਾਹਿਬ, ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਏ ਸੀ।
ਨਹੀਂ, ਨਹੀਂ, ਹਾਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ। ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ ਤੇ ਫਾਇਰਿੰਗ ਕਰਕੇ ਹਾਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ।
ਸਰ, ਕੋਈ ਜਾਣਕਾਰੀ ਮਿਲੀ, ਕੋਈ ਗੈਂਗਸਟਰ ਲਿੰਕ ਹੈ ਕੋਈ?
ਨਹੀਂ, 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 ਮੈਂ ਉਹੀ ਕਹਿ ਰਿਹਾ ਵੀ ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈਗੀ ਹੈ।
ਬੰਬੀਹਾ ਗਰੁੱਪ ਦਾ ਨਾਂ ਆ ਰਿਹਾ।
ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ, ਹਾਲੇ it will be too premature ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਹਨੇ ਪਾਰਟਿਕੂਲਰ ਕੀਤੇ। ਵੈਪਨ 30 ਦੇ ਲੱਗ ਰਹੇ, 30 ਦੇ ਖੋਲ ਮਿਲੇ ਹੈਗੇ।
ਕਿੰਨੀ ਗੋਲੀਆਂ ਵੱਜੀ?
ਚਾਰ ਤੋਂ ਪੰਜ ਲੱਗ ਰਹੇ, ਚਾਰ ਤੋਂ
ਕੋਈ ਪਰਮਿਸ਼ਨ ਇਹਨਾਂ ਦੇ ਕੋਲ ਸੀਗੀ? ਪੁਲਿਸ ਦੀ ਪੁਖਤਾ ਇੰਤਜ਼ਾਮ ਇੱਥੇ?
ਨਹੀਂ, ਬਿਲਕੁਲ, ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ।
ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਜੀ ਇਹ?
ਨਹੀਂ, ਇਹ ਹੁਣ ਇਹ ਤਾਂ ਮੈਂ ਕਿਉਂ ਦਾ ਕੀ ਕਹਿ ਸਕਦਾ ਜੀ, ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ, ਇਸ ਤਰ੍ਹਾਂ ਕਿਉਂ ਦਾ ਤਾਂ ਕੀ। ਠੀਕ ਹੈ ਜੀ।
ਤੇ ਐਸਐਸਪੀ ਮੋਹਾਲੀ ਜਿਹੜੇ ਹੈ।